ਗੱਲ ਕਰਨੀ ਹੈ, ਕਹਿੰਦੇ ਨਾ ਤਾਂ ਜਾਇਦਾਦ ਮੰਗਦੀਆਂ ਨੇ, ਇਹ ਸਿਰਫ ਪਿਆਰ ਮੰਗਦੀਆਂ ਨੇ। ਐਸਾ ਰੱਬ ਦਾ ਜੀ ਦੋਸਤਾ, ਪੁੱਤਾਂ ਦੀ ਦਾਤ ਤਾਂ ਸਾਰੇ ਮੰਗੀ ਜਾਂਦੇ ਆ, ਕਿਸੇ ਭਾਗਾਂ ਵਾਲੇ ਹਿੱਸੇ ਆਉਂਦੀ ਆ ਧੀ ਦੋਸਤਾ, ਕਿਸੇ ਭਾਗਾਂ ਵਾਲੇ ਹਿੱਸੇ ਆਉਂਦੀ ਆ ਪਿਆਰੀ ਜਿਹੀ ਧੀ ਦੋਸਤਾ। ਬੇਸਿਕਲੀ ਪਿਓ ਤੋਂ ਚਾਹੀਦਾ ਕੀ ਹੈ ਕਿ ਪਿਓ ਉੱਤੇ ਭਰੋਸਾ ਕਰੇ, ਬਲੀਵ ਕਰੇ, ਤੇ ਜੇ ਪਿਓ ਧੀ ਤੇ ਬਲੀਵ ਕਰੇ, ਧੀ ਸੱਚੀਓ ਦੁਨੀਆ ਜਿੱਤ ਕੇ ਉਹਦੇ ਚਰਨਾਂ 'ਚ ਰੱਖ ਦੂ। ਔਰ ਧੀ ਦੀ ਗੱਲ ਕਰੀਏ, ਜਿਵੇਂ ਕਹਿੰਦੇ ਆ ਨਾ ਕਿ ਹਰ ਕਾਮਯਾਬ ਬੰਦੇ ਪਿੱਛੇ ਔਰਤ ਹੁੰਦੀ ਹੈ, ਇਸੇ ਤਰੀਕੇ ਹਰ ਕਾਮਯਾਬ ਧੀ ਦੇ ਪਿੱਛੇ ਪਿਓ ਹੁੰਦਾ ਹੈ। ਕਿ ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਪਰਾਈ। ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਪਰਾਈ। ਤੁਸੀਂ ਹੱਸੀ ਕਿਉਂ ਜਾਂਦੇ ਆ? ਤੁਹਾਨੂੰ ਕੋਈ ਗੱਲ ਚੇਤੇ ਆਈ? ਕਹਿੰਦੇ ਉਂਝ ਤਾਂ ਧੀ ਨੂੰ ਲਕਸ਼ਮੀ ਕਹਿੰਦੇ ਨੇ, ਉਂਝ ਤਾਂ ਧੀ ਨੂੰ ਲਕਸ਼ਮੀ ਕਹਿੰਦੇ ਨੇ, ਪਰ ਸਿਰਫ ਪੁੱਤਰ ਜੰਮੇ ਦੀ ਖੁਸ਼ੀ ਜਾਂਦੇ ਨੇ ਮਨਾਈ। ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਆ ਪਰਾਈ। ਮਰਦ ਜਿੰਨਾ ਮਰਜ਼ੀ ਤਾਕਤਵਰ ਹੋ ਜਾਵੇ, ਬੱਚੇ ਨੂੰ ਜਨਮ ਨਹੀਂ ਦੇ ਸਕਦਾ। ਮੈਨੂੰ ਇਹ ਨਹੀਂ ਪਤਾ ਮੁਰਗੀ ਪਹਿਲਾਂ ਆਈ ਕਿ ਆਂਡਾ ਪਹਿਲਾਂ ਆਇਆ, ਪਰ ਇੰਨਾ ਪਤਾ ਪਹਿਲਾਂ ਮਾਂ ਆਈ ਫਿਰ ਬੱਚਾ ਆਇਆ। ਤੁਹਾਡੇ ਲਈ ਤਾੜੀਆਂ ਜ਼ਰੂਰ। ਤੁਸੀਂ ਵਧਾਈ ਦੇ ਪਾਤਰ ਹੋ, ਇਹਨਾਂ ਧੀਆਂ ਨੂੰ ਮੌਕਾ ਦਿੱਤਾ, ਸਨਮਾਨ ਦਿੱਤਾ। ਜਿਹੜਾ ਧੀਆਂ ਨੂੰ ਸਨਮਾਨ ਦਿੰਦਾ ਉਹਦਾ ਸਨਮਾਨ ਵੱਧਦਾ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਇਹਨਾਂ ਧੀਆਂ ਨੂੰ ਤੁਸੀਂ ਅੱਜ ਵਿਰਸਾ ਸੰਭਾਲਿਆ। ਜਦੋਂ ਇਹ ਵੱਡੀਆਂ ਹੋਣਗੀਆਂ ਆਪਣੇ ਬੱਚਿਆਂ ਨੂੰ ਵਿਰਸਾ ਸੰਭਾਲਣਗੀਆਂ। ਕੱਲਾ ਰੀਲਾਂ 'ਚ ਪੰਜਾਬ ਨਹੀਂ ਵੱਸਦਾ, ਵੈਸੇ ਵੀ ਹੁਣ ਕਹਿੰਦੇ ਸ਼ਹਿਰੀਕਰਨ ਕਰ ਦੇਣਾ, ਪੰਜਾਬ ਇਹਨਾਂ ਪਿੰਡਾਂ 'ਚ ਵੱਸਦਾ।
ਬੱਤੀ ਵਾਲੇ ਪਹੁੰਚ ਗਏ ਨੇ, ਜਿਨ੍ਹਾਂ ਦਾ ਆਪਾਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਜੋ ਇੱਥੇ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਆਏ ਨੇ। ਸਾਰੇ ਪਿੰਡ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਅਸੀਂ ਤੁਹਾਡਾ ਬਹੁਤ ਦਿਲੋਂ ਦਿਲੋਂ ਸਤਿਕਾਰ ਕਰ ਸਤਿਕਾਰ ਨਾਲ welcome ਕਰਦੇ ਹਾਂ।
ਬੋਲੇ ਸੋ।
ਬੋਲੇ ਸੋ ਨਿਹਾਲ।
ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਹੁਣਾਂ ਨੇ ਪੂਰੀ ਕਿਹਾ, ਮੈਂ ਕਿਹਾ ਜੇ ਹੈਗੀਆਂ ਤਾਂ ਖਿਲਾ ਵੀ ਦਿਓ।
ਖੀਰ ਪੂਰੇ। ਖੀਰ ਪੂਰੇ। ਤਾਂ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ, ਸਤਿਕਾਰਯੋਗ ਸਾਰੀ ਪ੍ਰਬੰਧਕ ਕਮੇਟੀ, ਸਤਿਕਾਰਯੋਗ ਸਾਰੀਆਂ ਭੈਣਾਂ, ਬੀਬੀਆਂ, ਵੈਸੇ ਬੀਬੀਆਂ ਕਹਿੰਦੇ ਕਹੋ ਨਾ ਭੈਣਾਂ ਹੀ ਕਹਿ ਲਓ, ਤਾਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਇੰਤਜ਼ਾਰ ਕੀਤਾ, ਮਾਫੀ ਚਾਹਾਂਗੇ ਕਿਉਂਕਿ ਤਬੀਅਤ ਥੋੜੀ ਨਾਸਾਜ਼ ਸੀ, ਇਸ ਤੋਂ ਪਹਿਲਾਂ ਦੋ ਜਗ੍ਹਾ ਹੋਰ ਜਾਣਾ ਸੀ, ਤਾਂ ਝੁੱਕ ਕੇ ਮਾਫੀ ਵੀ ਤੇ ਤੁਹਾਡੇ ਸਤਿਕਾਰ ਲਈ ਧੰਨਵਾਦ ਵੀ। ਬਹੁਤ ਸ਼ੁਕਰੀਆ, ਤਾੜੀ ਮਾਰ ਦਿਓ ਮਾੜੀ ਜੀ। ਧੀਆਂ ਦੀ ਗੱਲ ਕਰਨੀ ਆ, ਕਹਿੰਦੇ ਨਾ ਤਾਂ ਜਾਇਦਾਦ ਮੰਗਦੀਆਂ ਨੇ, ਇਹ ਸਿਰਫ ਪਿਆਰ ਮੰਗਦੀਆਂ ਨੇ। ਐਸਾ ਰੱਬ ਦਾ ਜੀ ਦੋਸਤਾ, ਪੁੱਤਾਂ ਦੀ ਦਾਤ ਤਾਂ ਸਾਰੇ ਮੰਗੀ ਜਾਂਦੇ ਆ, ਕਿਸੇ ਭਾਗਾਂ ਵਾਲੇ ਹਿੱਸੇ ਆਉਂਦੀ ਆ ਧੀ ਦੋਸਤਾ, ਕਿਸੇ ਭਾਗਾਂ ਵਾਲੇ ਹਿੱਸੇ ਆਉਂਦੀ ਆ ਪਿਆਰੀ ਜਿਹੀ ਧੀ ਦੋਸਤਾ। ਤੁਹਾਡੇ ਪਿੰਡ ਦੀ ਬੱਚੀ ਤੇ ਕੀਤਾ ਮਾੜਿਆ ਵਿਟਾਮਿਨ ਦਿਓ ਥੋੜਾ ਜਿਹਾ। ਦੇਖੋ ਤੁਸੀਂ ਨਾ ਡੀਸੀ ਕ੍ਰਿਸ਼ਨ ਕੁਮਾਰ ਵਾਲਾ ਕੰਮ ਕੀਤਾ, ਕਿਉਂਕਿ ਜਦੋਂ ਦੋ ਹਜ਼ਾਰ ਪੰਜ ਦੀ ਗੱਲ ਕਰੀਏ ਧੀਆਂ ਦੀ ਗਿਣਤੀ ਘਟਦੀ ਜਾ ਰਹੀ ਸੀਗੀ, ਤਾਂ ਉਹਨਾਂ ਨੇ ਉਤਸ਼ਾਹਿਤ ਕੀਤਾ, ਥੋੜੀ ਸਖਤੀ ਵੀ ਕੀਤੀ। ਹੁਣ ਡੰਡਾ ਲੈ ਕੇ ਅਸੀਂ ਮਗਰ ਤਾਂ ਪੈ ਨਹੀਂ ਸਕਦੇ, ਪਰ ਆਹ ਉਤਸ਼ਾਹਿਤ ਕਰਨਾ ਹੀ ਆ, ਕਿਉਂਕਿ ਧੀਆਂ ਨੂੰ ਸਤਿਕਾਰ ਮਿਲ ਰਿਹਾ, ਪਿਆਰ ਮਿਲ ਰਿਹਾ, ਇਹ ਅੱਜ ਇੱਥੇ ਆ ਕੇ ਆਪਣਾ ਚਾਅ ਪੂਰਾ ਕਰ ਰਹੀਆਂ, ਇਹ ਸਭ ਤੋਂ ਵੱਡੀ ਗੱਲ, ਇੱਕ ਮਾਹੌਲ ਦੇ ਰਹੇ ਹੋ। ਔਰ ਫਿਰ ਜਦੋਂ ਇੱਦਾਂ ਦਾ ਮਾਹੌਲ ਬਣਦਾ ਨਾ, ਤਾਂ ਫਿਰ ਕਹਿੰਦੇ ਕਿ ਡੂੰਘੇ ਪਾਣੀ ਵਿੱਚ ਉਤਰ ਕੇ ਲੱਗਦੀਆਂ ਨਹੀਂ ਉਹ ਤਾਰੀਆਂ, ਜਦ ਪੁੱਤ ਹਿੱਸਾ ਲੈ ਕੇ ਅੱਡ ਹੋ ਜਾਂਦੇ ਆ, ਫਿਰ ਚੇਤੇ ਆਉਂਦੀਆਂ ਧੀਆਂ ਕੁੱਖਾਂ 'ਚ ਮਾਰੀਆਂ, ਚੇਤੇ ਆਉਂਦੀਆਂ ਧੀਆਂ ਕੁੱਖਾਂ 'ਚ ਮਾਰੀਆਂ। ਕੀ ਕਹਿੰਦੇ ਹੋ? ਵਾਹ ਜੀ ਵਾਹ, ਕਿ ਕੈਸਾ ਰੱਬ ਦਾ ਜੀ ਹੈ, ਪਿਆਰੀ ਜਿਹੀ ਧੀ। ਕਿਉਂਕਿ ਦੇਖੋ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਥੇ ਮੈਨੂੰ ਬੰਦਿਆਂ ਦੀ ਗਿਣਤੀ ਘੱਟ ਨਜ਼ਰ ਆ ਰਹੀ ਹੈ, ਚਲੋ ਉਹ ਮੌਕਾ ਦਿੰਦੇ ਇਹਨਾਂ ਨੂੰ, ਸੁਰਜੀਤ ਜੀ ਇੱਥੇ ਨੇ, ਪਰ ਨਾ ਧੀ ਨੂੰ ਪਿਓ ਤੋਂ ਚਾਹੀਦਾ ਕੀ ਹੈ? ਮੈਂ ਪਿੱਛੇ ਦੋ ਜਗ੍ਹਾ ਜਾ ਕੇ ਆਇਆ, ਅਲੱਗ-ਅਲੱਗ ਚੀਜ਼ਾਂ ਹੀ ਸਾਂਝੀਆਂ ਕਰ ਰਹੇ ਆ, ਇੱਥੇ ਪਿਓ ਵਾਲਾ ਵਿਸ਼ਾ ਰੱਖਿਆ। ਧੀ ਨੂੰ ਬੇਸਿਕਲੀ ਪਿਓ ਤੋਂ ਚਾਹੀਦਾ ਕੀ ਹੈ? ਕਿ ਪਿਓ ਉੱਤੇ ਭਰੋਸਾ ਕਰੇ, ਬਲੀਵ ਕਰੇ, ਤੇ ਜੇ ਪਿਓ ਧੀ ਤੇ ਬਲੀਵ ਕਰੇ, ਧੀ ਸੱਚੀਓ ਦੁਨੀਆ ਜਿੱਤ ਕੇ ਉਹਦੇ ਚਰਨਾਂ 'ਚ ਰੱਖ ਦੂ। ਔਰ ਧੀ ਦੀ ਗੱਲ ਕਰੀਏ, ਜਿਵੇਂ ਕਹਿੰਦੇ ਆ ਨਾ ਕਿ ਹਰ ਕਾਮਯਾਬ ਬੰਦੇ ਪਿੱਛੇ ਔਰਤ ਹੁੰਦੀ ਹੈ, ਇਸੇ ਤਰੀਕੇ ਹਰ ਕਾਮਯਾਬ ਧੀ ਦੇ ਪਿੱਛੇ ਪਿਓ ਹੁੰਦਾ ਹੈ। ਤੇ ਜੇ ਪਿਓ ਚੱਟਾਨ ਬਣ ਕੇ ਧੀ ਦੇ ਨਾਲ ਖੜ ਜਾਵੇ, ਉਹਦੇ ਪਿੱਛੇ ਖੜ ਜਾਵੇ, ਤਾਂ ਧੀਆਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਵੈਸੇ ਕਿਹਾ ਜਾਂਦਾ ਕਮਜ਼ੋਰ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸ ਦਿੰਦਾ, ਇਹ ਮਰਦਾਂ ਨੇ ਡਰਾਮਾ ਬਣਾ ਲਿਆ, ਕਮਜ਼ੋਰ ਅਸੀਂ ਆ, ਤੁਸੀਂ ਤਾਕਤਵਰ ਹੋ, ਕਿਉਂਕਿ ਰੱਬ ਨੇ ਤੁਹਾਨੂੰ ਚੁਣਿਆ ਦੁਨੀਆ ਚਲਾਉਣ ਲਈ। ਮਰਦ ਜਿੰਨਾ ਮਰਜ਼ੀ ਤਾਕਤਵਰ ਹੋ ਜਾਵੇ, ਬੱਚੇ ਨੂੰ ਜਨਮ ਨਹੀਂ ਦੇ ਸਕਦਾ। ਮੈਨੂੰ ਇਹ ਨਹੀਂ ਪਤਾ ਮੁਰਗੀ ਪਹਿਲਾਂ ਆਈ ਕਿ ਆਂਡਾ ਪਹਿਲਾਂ ਆਇਆ, ਪਰ ਇੰਨਾ ਪਤਾ ਪਹਿਲਾਂ ਮਾਂ ਆਈ ਫਿਰ ਬੱਚਾ ਆਇਆ। ਤੁਹਾਡੇ ਲਈ ਤਾੜੀਆਂ ਜ਼ਰੂਰ।
ਕਿ ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਪਰਾਈ। ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਪਰਾਈ। ਤੁਸੀਂ ਹੱਸੀ ਕਿਉਂ ਜਾਂਦੇ ਆ? ਤੁਹਾਨੂੰ ਕੋਈ ਗੱਲ ਚੇਤੇ ਆਈ? ਕਹਿੰਦੇ ਉਂਝ ਤਾਂ ਧੀ ਨੂੰ ਲਕਸ਼ਮੀ ਕਹਿੰਦੇ ਨੇ, ਉਂਝ ਤਾਂ ਧੀ ਨੂੰ ਲਕਸ਼ਮੀ ਕਹਿੰਦੇ ਨੇ, ਪਰ ਸਿਰਫ ਪੁੱਤਰ ਜੰਮੇ ਦੀ ਖੁਸ਼ੀ ਜਾਂਦੇ ਨੇ ਮਨਾਈ। ਕੈਸੀ ਕਿਸਮਤ ਧੀ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿੰਦੀ ਆ ਪਰਾਈ। ਉਹ ਧੀਆਂ ਨੂੰ ਕੁੱਖਾਂ 'ਚ ਮਾਰਨ ਵਾਲਿਓ, ਹਲੇ ਹੋਰ ਹੈ, ਉਹ ਧੀਆਂ ਨੂੰ ਕੁੱਖਾਂ 'ਚ ਮਾਰਨ ਵਾਲਿਓ, ਰੱਖੜੀ ਵਾਲੇ ਦਿਨ ਤੁਹਾਡੇ ਪੁੱਤ ਦੀ ਸੁੰਨੀ ਰਹਿੰਦੀ ਆ ਕਲਾਈ। ਕੈਸੀ ਕਿਸਮਤ ਧੀਆਂ ਨੇ ਪਾਈ, ਦੋ ਘਰ ਹੁੰਦੇ ਹੋਏ ਵੀ ਸਦਾ ਰਹਿਣ ਪਰਾਈ। ਧੀ ਜਦ ਜਵਾਨ ਹੁੰਦੀ ਆ, ਮਾਪੇ ਤੋਰ ਦਿੰਦੇ ਆ, ਉਹਦਾ ਕੁਝ ਨਹੀਂ ਪੁੱਛਦੇ ਕਿ ਮਨ ਕੀ ਹੈ, ਪੜ੍ਹਨਾ ਚਾਹੁੰਦੀ ਹੈ, ਕੋਈ ਅਫਸਰ ਬਣਨਾ ਚਾਹੁੰਦੀ ਹੈ। ਜਦੋਂ ਧੀ ਜਵਾਨ ਹੁੰਦੀ ਆ, ਮਾਪੇ ਤੋਰ ਦਿੰਦੇ ਆ ਦੇਖ ਕੇ ਸਹੁਰਿਆਂ ਦੀ ਕਮਾਈ। ਧੀ ਜਿੰਨਾ ਮਰਜ਼ੀ ਝੁਕ ਜਵੇ, ਮਾਂ ਜੀ ਪੈਰੀ ਪੈਣੀ ਆ, ਪਰ ਕਦੇ ਸੱਸ ਨੇ ਨੂੰਹ ਧੀ ਕਹਿ ਕੇ ਨਹੀਂ ਬੁਲਾਈ। ਸੱਚਿਆ ਪਾਤਸ਼ਾਹ ਤੇਰੇ ਚਰਨਾਂ 'ਚ ਬੇਨਤੀ ਹੈ, ਧੀਆਂ ਨੇ ਬੜੇ ਦੁੱਖ ਦੇਖੇ ਆ, ਸਾਰੀਆਂ ਖੁਸ਼ੀਆਂ ਇਹਨਾਂ ਦੀ ਝੋਲੀ 'ਚ ਪਾਈ, ਸਾਰੀਆਂ ਖੁਸ਼ੀਆਂ ਇਹਨਾਂ ਦੀ ਝੋਲੀ 'ਚ ਪਾਈ। ਮੈਂ ਜਿੰਨਾ ਲੇਟ ਹੋਇਆ ਉਹਨਾਂ ਕੰਮ ਕੀਤਾ ਕਿ ਨਹੀਂ ਕੀਤਾ? ਮਨ ਨੂੰ ਚੰਗਾ ਲੱਗਿਆ ਕਿ ਨਹੀਂ ਲੱਗਿਆ? ਵੈਸੇ ਬੀਬੀਆਂ ਦੀ ਗੱਲ ਕਰੀਏ, ਬਹੁਤੇ ਐਫਰਟ ਕਰਨ ਦੀ ਲੋੜ ਨਹੀਂ, ਇਹਨਾਂ ਨੂੰ ਇੰਨਾ ਹੀ ਕਹਿ ਦੋ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਹੀ ਸਰਦਾਰ, ਇੰਨੇ 'ਚ ਹੱਸ ਪੈਂਦੀਆਂ। ਮੈਂ ਆਪ ਤਿੱਲੇ ਦੀ ਤਾਰ, ਇੰਨੇ 'ਚ ਹੱਸ ਪੈਂਦੀਆਂ, ਪਰ ਸੈਕਰੀਫਾਈਸ ਬਹੁਤ ਕਰਦੀਆਂ। ਔਰ ਸਰਪੰਚ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੋ, ਇਹਨਾਂ ਧੀਆਂ ਨੂੰ ਮੌਕਾ ਦਿੱਤਾ, ਸਨਮਾਨ ਦਿੱਤਾ। ਜਿਹੜਾ ਧੀਆਂ ਨੂੰ ਸਨਮਾਨ ਦਿੰਦਾ ਉਹਦਾ ਸਨਮਾਨ ਵੱਧਦਾ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਇਹਨਾਂ ਧੀਆਂ ਨੂੰ ਤੁਸੀਂ ਅੱਜ ਵਿਰਸਾ ਸੰਭਾਲਿਆ। ਜਦੋਂ ਇਹ ਵੱਡੀਆਂ ਹੋਣਗੀਆਂ, ਆਪਣੇ ਬੱਚਿਆਂ ਨੂੰ ਵਿਰਸਾ ਸੰਭਾਲਣਗੀਆਂ। ਕੱਲਾ ਰੀਲਾਂ 'ਚ ਪੰਜਾਬ ਨਹੀਂ ਵੱਸਦਾ, ਵੈਸੇ ਵੀ ਹੁਣ ਕਹਿੰਦੇ ਸ਼ਹਿਰੀਕਰਨ ਕਰ ਦੇਣਾ, ਪੰਜਾਬ ਇਹਨਾਂ ਪਿੰਡਾਂ 'ਚ ਵੱਸਦਾ, ਪੰਜਾਬ ਭੂਤਾਂ 'ਚ ਵੱਸਦਾ, ਜਿੱਥੇ ਧੀਆਂ ਨੂੰ ਸਤਿਕਾਰ ਮਿਲਦਾ, ਪਿਆਰ ਮਿਲਦਾ। ਔਰ ਭੂਤਾਂ ਦਾ ਨਾਮ pb32 ਦੇ ਮਾਧਿਅਮ ਰਾਹੀਂ ਆ ਭਾਜੀ ਹੁਣੀ ਵੀ ਲਾਈਵ ਕਰਦੇ ਆ, ਇਹਨਾਂ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ 'ਚ ਚਲੇ ਜਾਣਾ ਔਰ ਹਰ ਥਾਂ ਤੋਂ ਤੁਹਾਨੂੰ ਸ਼ਲਾਘਾ ਮਿਲਣੀ ਹੈ, ਕਿਉਂਕਿ ਤੁਸੀਂ ਧੀਆਂ ਨੂੰ ਸਤਿਕਾਰ ਦਿੱਤਾ। ਔਰ ਇੱਕ ਗੱਲ ਮੈਂ ਜ਼ਰੂਰ ਭੈਣਾਂ ਨੂੰ ਕਹਿਣਾ ਚਾਹਾਂਗਾ, ਬੱਚੀਆਂ ਨੂੰ, ਛੋਟੀਆਂ ਭੈਣਾਂ ਨੇ, ਕਿ ਸਿਰਫ ਨੱਚਣ ਟੱਪਣ ਤੱਕ tiyaan da tiohaar ਸੀਮਤ ਨਹੀਂ ਹੈ। ਇਹ ਸੰਸਕਾਰ ਆ ਜਿਹੜੇ ਤੁਸੀਂ ਘਰ ਲੈ ਕੇ ਜਾਣੇ ਆ। ਔਰ ਸੱਚੇ ਪਾਤਸ਼ਾਹ ਅੱਗੇ ਬੇਨਤੀ ਆ ਕਿ ਸੰਸਕਾਰਾਂ ਦੀ ਚਮਕ ਜਿਹੜੀ ਹੈ ਉਹ ਤੁਹਾਡੇ ਤੇ ਪੈਂਦੀ ਰਹੇ। ਆਪਣੇ ਮਾਂ ਪਿਓ ਦਾ ਸਤਿਕਾਰ ਜ਼ਰੂਰ ਕਰਿਓ, ਕਿਉਂਕਿ ਉਹਨਾਂ ਦੇ ਚਰਨਾਂ 'ਚ ਹੀ ਸਭ ਕੁਝ ਹੈ। ਜਦੋਂ ਤੁਸੀਂ ਮਾਪੇ ਬਣਦੇ ਆ, ਫਿਰ ਪਤਾ ਲੱਗਦਾ ਕਿ ਮਾਂ ਪਿਓ ਦੀ ਕਿੰਨੀ ਕੁਰਬਾਨੀ ਹੁੰਦੀ ਹੈ। ਔਰ ਮਾਂ ਦੀ ਸਭ ਤੋਂ ਵੱਡੀ ਕੁਰਬਾਨੀ, ਇੱਕ ਹੋਰ ਕੁਰਬਾਨੀ ਕਿ ਅੱਜ ਚੁੱਪ ਕਰਕੇ ਬੈਠੀ ਆ।
ਮੈਂ ਪਿੱਛੇ ਗੱਲ ਸੁਣਾ ਕੇ ਆਇਆ, ਮੈਂ ਕਹਿੰਦਾ ਇੱਕ ਬੀਬੀ, ਅਸੀਂ ਜਾਨੇ ਵਾਲ ਗਏ ਸੀ, ਦੋ ਬੀਬੀਆਂ ਆ ਗਈਆਂ ਪਿੰਡ ਦੀਆਂ ਹੀ, ਪਹਿਲਾਂ ਆਪਸ 'ਚ ਗੱਲ ਨਹੀਂ ਸੀ ਕਰਦੀਆਂ, ਇਕੱਠੀਆਂ ਬਹਿ ਗਈਆਂ, ਨੌ ਵਜੇ ਆ ਗਈਆਂ, ਚਾਰ ਵੱਜ ਗਏ। ਪਹਿਲੀ ਦਾ ਘਰ ਵਾਲਾ ਕੇ ਕਹਿੰਦਾ ਕਿ ਸੰਤੋਖ ਕੌਰੇ ਘਰ ਨਹੀਂ ਜਾਣਾ? ਫਿਰ ਪਹਿਲੀ ਉੱਠੀ ਬੜੀ ਔਖੀ ਜਿਹੀ, ਦੂਜੀ ਨੂੰ ਕਹਿੰਦੀ ਚੰਗਾ ਭੈਣੇ ਜਿੰਨੀਆਂ ਰਹਿ ਗਈਆਂ ਫਿਰ ਕਰ ਲਾਂਗੀਆਂ। ਤਾਂ ਇਹ ਜ਼ਰੂਰੀ ਆ, ਫਿਰ ਨਹੀਂ ਤਾਂ ਐਂਜ਼ਾਈਟੀ ਬਣਦੀ ਆ, ਗੈਸ ਬਣਦੀ ਆ, ਡਾਕਟਰ ਨੂੰ ਕਹਿਣਾ ਪੈਂਦਾ ਜਲ ਜਾਣੀ ਗੈਸ ਬਣ ਗਈ ਆ, ਗੈਸ ਦੀ ਗੋਲੀ ਤਾਂ ਦੇਈ, ਚਿੱਤ ਘਾਉ ਮਾਊ ਕਰਦਾ। ਤਾਂ ਗੱਲਾਂ ਕਰਕੇ ਵੈਂਟੀਲੇਟ ਕਰ ਲਿਆ ਕਰੋ। ਬਹੁਤ ਸ਼ੁਕਰੀਆ, ਬਹੁਤ ਸਮਾਂ ਦਿੱਤਾ, ਬਹੁਤ ਮਿਹਰਬਾਨੀ। ਤੁਹਾਡੇ ਪਿਆਰ, ਤੁਹਾਡੇ ਸਤਿਕਾਰ ਦਾ, ਤੁਹਾਡੇ ਇੰਤਜ਼ਾਰ ਦਾ ਸਦਾ ਰਿਣੀ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਲਈ। ਸਾਡੇ ਸਾਰੇ ਪਿੰਡ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।